Hindu, muslim, ਸਿੱਖ, ਈਸਾਈ ਆਪਸ ਮੇਂ ਸਭ ਭਾਈ ਭਾਈ। ਸੋ ਇੱਧਰ ਮੌਲਵੀ ਸਾਹਿਬ ਆਪਣੇ ਨਾਲ ਖੜੇ ਆ, ਉਹਨਾਂ ਨੂੰ ਪੁੱਛਦੇ ਆ। ਮੌਲਵੀ ਸਾਹਿਬ, कैसे सेहत, कैसे आपकी, अच्छी है?
ਮਾਸ਼ਾਅੱਲਾ, ਬਹੁਤ ਵਧੀਆ ਜੀ ਸਿਹਤ, ਪਰਮਾਤਮਾ ਦੀ, ਅੱਲਾਹ ਪਾਕ ਦੀ ਬਹੁਤ ਕਿਰਪਾ।
ਕਿਹੜੀ ਜਗ੍ਹਾ ਤੋਂ ਆ ਤੁਸੀਂ ਜੀ?
ਅਸੀਂ ਮਲੇਰਕੋਟਲੇ ਤੋਂ ਆਏ ਹਾਂ ਜੀ, ਜ਼ਿਲ੍ਹਾ ਕਮੇਟੀ ਮੈਂਬਰ ਹਾਂ ਮੈਂ ਮਲੇਰਕੋਟਲੇ ਦਾ। ਪੰਜ ਪ੍ਰਧਾਨੀ ਜੋ ਅਕਾਲੀ ਦਲ ਵਾਰਸ ਨੇ ਬਣਾਈ ਆ ਪੰਜਾਬ ਦੇ ਵਿੱਚ, ਪੂਰੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਬਣਾਈ ਹੋਈ ਆ ਅਕਾਲੀ ਦਲ ਵਾਰਸ ਪੰਜਾਬ ਦੀ ਪੰਜ ਪ੍ਰਧਾਨੀ।
ਨਹੀਂ, ਨਾਲੇ ਤਾਂ ਇਦਾਂ ਕਹਿੰਦੇ ਰਹਿੰਦੇ ਵੀ ਇਹ ਜਿੱਦਾਂ ਵਾਰਸ ਪੰਜਾਬ ਦੇ ਥੋੜੀ ਕੱਟੜਤਾ ਜਿਹੀ ਫੈਲਾਉਂਦੇ ਆ। ਇਹ ਦੇਖ ਲਓ ਵੀ ਜਿੱਦਾਂ ਮੁਸਲਮਾਨ ਭਾਈਚਾਰੇ ਨੂੰ ਵਿੱਚ ਇਦਾਂ ਅਹੁਦੇ ਦਿੱਤੇ ਗਏ ਆ।
ਦੇਖੋ ਜੀ, ਮੁਸਲਮਾਨ ਤੇ ਸਿੱਖ ਇੱਕ ਭਾਈ ਭਾਈ ਨੇ। ਬਹੁਤ ਪੁਰਾਣਾ ਆਪਾਂ ਇਤਿਹਾਸ ਚੱਕ ਕੇ ਦੇਖਿਓ, ਸਿੱਖਾਂ ਤੇ ਮੁਸਲਮਾਨਾਂ ਦੀਆਂ ਕੁਰਬਾਨੀਆਂ ਨੇ। ਆਪਾਂ ਦੇਖੋ ਦਿੱਲੀ ਜਾ ਕੇ ਇੰਡੀਆ ਗੇਟ ਦੇਖੋ ਤੇ ਆਪਣੇ ਸਿੱਖਾਂ ਦੇ ਨਾਮ ਲਿਖੇ ਹੋਏ ਨੇ, ਮੁਸਲਮਾਨਾਂ ਦੇ ਨਾਮ ਲਿਖੇ ਹੋਏ ਨੇ। ਕਿ ਇਹਨਾਂ ਦੀ ਭਾਈਚਾਰਕ ਸਾਂਝ ਨੂੰ ਤੋੜਨ ਵਾਸਤੇ ਸਰਕਾਰਾਂ ਬਹੁਤ ਆਪਣੇ ਹੱਥਕੰਡੇ ਅਪਣਾਉਂਦੀਆਂ ਨੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਤੋੜਿਆ ਜਾਵੇ ਤੇ ਇਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ, ਇਹਨਾਂ ਨੂੰ ਕਿਵੇਂ ਅੱਤਵਾਦੀ ਬਣਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਵੇ। ਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਆਪਾਂ ਸਿੱਖ ਮੁਸਲਮਾਨ ਇਕੱਠਾ ਹੋ ਸਕੇ।
ਤੇ ਤੁਸੀਂ ਉਸ ਚੀਜ਼ ਨੂੰ ਕਾਇਮ ਕਰਨ ਲਈ ਮੋਹਰੇ ਹੋ ਕੇ ਮੁਸਲਮਾਨ ਭਾਈਚਾਰੇ ਵੱਲੋਂ ਇੱਥੇ ਸੇਵਾਵਾਂ ਨਿਭਾ ਰਹੇ ਹੋ ਵਾਰਸ ਪੰਜਾਬ ਦੀ ਜਥੇਬੰਦੀ ਵਿੱਚ ਤਰਨਤਾਰਨ ਸਾਹਿਬ ਵਿਖੇ।
ਹਾਂਜੀ, ਮੈਂ ਦੇਖੋ ਉਹ ਚੀਜ਼ ਨੂੰ ਸਾਰਾ ਭੁਲਾ ਕੇ ਉਹ ਕਰ ਰਿਹਾ। ਅਕਾਲੀ ਦਲ ਵਾਰਸ ਦੇ ਨਾਲ ਸਾਰਾ ਮਲੇਰਕੋਟਲਾ ਵੀ, ਸਾਡਾ ਮੁਸਲਮਾਨ ਭਾਈਚਾਰਾ ਵੀ ਖੜਾ ਤੇ ਪਿੰਡਾਂ ਦੇ ਲੋਕ ਵੀ ਸਾਡੇ ਮੁਸਲਮਾਨ ਸਾਰੇ ਅਕਾਲੀ ਦਲ ਵਾਰਸ ਨਾਲ ਲੱਗੇ ਹੋਏ ਨੇ। ਅਸੀਂ ਪਿੰਡਾਂ ਦੇ ਵਿੱਚ ਕੈਂਪ ਵੀ ਲਾ ਰਹੇ ਹਾਂ, ਅਕਾਲੀ ਦਲ ਵਾਰਸ ਦਾ ਮੈਂਬਰਸ਼ਿਪ ਚੱਲ ਰਹੀ ਆ ਤੇ ਮਲੇਰਕੋਟਲੇ ਦੇ ਵਿੱਚ ਵੀ ਮੈਂਬਰਸ਼ਿਪ ਚੱਲ ਰਹੀ ਆ। ਅਸੀਂ ਅਕਾਲੀ ਦਲ ਵਾਰਸ ਨਾਲ ਤਨ ਮਨ ਨਾਲ ਖੜੇ ਹਾਂ, ਸਾਰਾ ਮੁਸਲਮਾਨ ਭਾਈਚਾਰਾ।
ਤੇ ਜਿੱਦਾਂ ਹੁਣ ਲਾ ਲਓ ਵੀ 27 ਵਿੱਚ ਵੀ ਗਾਂਹ ਇਲੈਕਸ਼ਨਾਂ ਆਉਣੀਆਂ ਨਾ, ਮਲੇਰਕੋਟਲੇ ਵਿੱਚ ਆਪਣਾ ਮੁਸਲਮਾਨ ਭਾਈਚਾਰਾ ਜ਼ਿਆਦਾ, ਜੇ ਬਾਈ ਚਾਂਸ ਜਥੇਬੰਦੀ ਤੁਹਾਨੂੰ ਜਿੱਦਾਂ ਟਿਕਟ ਦੇ ਦਿੰਦੀ ਆ ਤੇ ਤੁਹਾਨੂੰ ਮਲੇਰਕੋਟਲੇ ਵਾਲੇ ਮੁਸਲਮਾਨ ਭਾਈਚਾਰੇ ਵੱਲੋਂ ਪੂਰਾ ਸਾਥ ਮਿਲੂਗਾ?
ਦੇਖੋ, ਮੁਸਲਮਾਨ ਭਾਈਚਾਰਾ ਵੀ ਸਾਡੇ ਨਾਲ ਆ ਤੇ ਸਾਡਾ ਸਿੱਖ ਭਾਈਚਾਰਾ ਵੀ, ਹਿੰਦੂ ਭਾਈਚਾਰਾ ਵੀ ਤੇ ਈਸਾਈ ਭਾਈਚਾਰਾ ਵੀ। ਸਾਡੇ ਸਾਰੇ ਭਰਾ ਇਹ ਸੋਚਦੇ ਨੇ ਕਿ ਸਾਡੇ ਅਮਰਗੜ੍ਹ ਤੇ ਮਲੇਰਕੋਟਲਾ ਇੱਕ ਐਸੇ ਸ਼ਹਿਰ ਨੇ ਜਿੱਥੇ ਮੁਸਲਮਾਨ ਦੀ ਆਬਾਦੀ ਹੈ ਜਿਹੜੀ ਬਹੁਤ ਜ਼ਿਆਦਾ, ਤੇ ਇੱਥੇ ਮੁਸਲਮਾਨ ਕੈਂਡੀਡੇਟ ਹੁਣ ਤੱਕ ਜਿੱਤਦਾ ਆ ਰਿਹਾ। ਹੁਣ ਤੱਕ ਕਿਸੇ ਪਾਰਟੀ ਨੇ ਦੋ ਸੀਟਾਂ ਤੇ ਕਦੇ ਵੀ ਟਿਕਟ ਨਹੀਂ ਦਿੱਤੀ, ਜਦ ਕਿ ਮਲੇਰਕੋਟਲਾ ਦੀ ਸੀਟ ਤੇ ਹੀ ਟਿਕਟ ਦਿੱਤੀ ਜਾਂਦੀ ਆ ਮੁਸਲਮਾਨ ਨੂੰ, ਤੇ ਇੱਕ ਐਮਐਲਏ ਹੀ ਹੁੰਦਾ ਉੱਥੇ ਦਾ ਮੁਸਲਮਾਨ, ਤੇ ਅਦਰ ਕਿਸੇ ਪਾਰਟੀ ਨੇ ਸਾਨੂੰ ਟਿਕਟ ਨਹੀਂ ਦਿੱਤੀ। ਅਸੀਂ ਇਹ ਮੰਗ ਕਰਦੇ ਹਾਂ ਅਕਾਲੀ ਦਲ ਵਾਰਸ ਤੋਂ ਕਿ ਦੋ ਸੀਟਾਂ ਮੁਸਲਮਾਨਾਂ ਵਾਸਤੇ ਦਿੱਤੀਆਂ ਜਾਣ।
ਅੱਗੇ 27 ਵਿੱਚ ਜੀ।
2027 ਦੇ ਵਿੱਚ।
ਠੀਕ ਹੈ।
ਮਿਸ਼ਨ 2027।
ਠੀਕ ਹੈ। ਤੇ ਇੱਕ ਜਿੱਦਾਂ ਹੁਣ ਤੁਸੀਂ ਜਿੱਦਾਂ ਮੁਸਲਮਾਨ ਭਾਈਚਾਰੇ ਵਿੱਚੋਂ ਆ, ਇੱਥੇ ਵਾਰਸ ਪੰਜਾਬ ਦੀ ਜਥੇਬੰਦੀ ਤਰਨਤਾਰਨ ਵਿੱਚ ਇਲੈਕਸ਼ਨ ਕੰਪੇਨ ਕਰਨ ਜਾਂਦੀ, ਤੁਸੀਂ ਫਿਰ ਨਾਲ ਜਾ ਕੇ ਮੂਹਰੇ ਹੋ ਕੇ ਮੁਸਲਮਾਨ ਭਾਈਚਾਰੇ ਨਾਲ ਗੱਲਬਾਤ ਕਰਦੇ ਆ ਉਹਨਾਂ ਨਾਲ? ਜਿੱਦਾਂ ਕਈ ਵੇਲੇ ਜਿਹੜਾ ਮਨ ਵਿੱਚ ਇਦਾਂ ਲਾ ਲਓ ਵੀ ਇੱਕ ਓਹਲਾ ਬਣਿਆ ਹੁੰਦਾ, ਕਿਉਂਕਿ ਜਿੰਨੇ ਚਿਰ ਦੀਵਾਰ ਟੁੱਟਦੀ ਨਹੀਂ, ਓਨਾ ਚਿਰ ਪਤਾ ਨਹੀਂ ਲੱਗਦਾ ਵੀ ਪਰੇ ਕੀ ਆ ਨਾ। ਤੁਸੀਂ ਉਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਆਪਣੇ ਵੱਲੋਂ?
ਦੇਖੋ, ਜਿੰਨੇ ਮੁਸਲਮਾਨਾਂ ਦੇ ਘਰਾਂ ਵਿੱਚ ਗਿਆ, ਜਦ ਕਿ ਮੁਸਲਮਾਨਾਂ ਨੇ ਇਹੀ ਸਾਨੂੰ ਸੁਨੇਹਾ ਦਿੱਤਾ ਕਿ ਆਉਣ ਦੀ ਵੀਰ ਜੀ ਲੋੜ ਨਹੀਂ। ਦੇਖੋ, ਅਸੀਂ ਅੰਮ੍ਰਿਤਪਾਲ ਨਾਲ, ਜਦ ਅੰਮ੍ਰਿਤਪਾਲ ਦੁਬਈ ਤੋਂ ਪਹੁੰਚਿਆ ਸੀ, ਅਸੀਂ ਜਦ ਤੋਂ ਅੰਮ੍ਰਿਤਪਾਲ ਦੇ ਫੈਨ ਆ।
ਕਿ ਮੇਰੇ ਤੋਂ ਪਹਿਲਾਂ ਦੇ ਅੰਮ੍ਰਿਤਪਾਲ ਨਾਲ ਫੈਨ ਨੇ, ਉਹਨਾਂ ਦੀਆਂ ਮੈਂ ਫੋਟੋਆਂ ਵੀ ਦੇਖੀਆਂ ਨੇ ਮੋਬਾਈਲਾਂ ਦੇ ਵਿੱਚ, ਉਹ ਜੁੜੇ ਵੀ ਅੰਮ੍ਰਿਤਪਾਲ ਨਾਲ ਹੋਏ ਨੇ। ਉਹ ਦਿਲੋਂ ਪਿਆਰ ਕਰਦਾ ਮੁਸਲਮਾਨ ਅੰਮ੍ਰਿਤਪਾਲ ਨੂੰ। ਮੈਂ ਖੁਦ ਆਪ ਵੀ ਦਿਲੋਂ ਪਿਆਰ ਕਰਦਾ ਅੰਮ੍ਰਿਤਪਾਲ ਖਾਲਸਾ ਨੂੰ। ਮੇਰਾ ਪਰਿਵਾਰ ਤੇ ਸਾਡਾ ਨਗਰ, ਸਾਡਾ ਮਲੇਰਕੋਟਲਾ ਦਿਲੋਂ ਪਿਆਰ ਕਰਦੇ ਨੇ ਅੰਮ੍ਰਿਤਪਾਲ ਖਾਲਸਾ ਨੂੰ।
ਤੇ ਇੱਥੇ ਤਰਨਤਾਰਨ ਵਿੱਚ ਤੁਸੀਂ ਕਿਹੜੇ ਕਿਹੜੇ ਜਗ੍ਹਾ ਜਾ ਕੇ ਆਏ ਮੁਸਲਮਾਨ ਭਾਈਚਾਰੇ ਕੋਲ ਜ਼ਿਆਦਾਤਰ?
ਜੋ ਵੀ ਇਹ ਸ਼ਹਿਰ ਦਾ ਏਰੀਆ ਵਾਰਡ ਨੇ, ਆਪਣੇ ਸ਼ਹਿਰਾਂ ਦੇ ਵਿੱਚ ਕਵਰ ਕਰ ਰਹੇ ਹਾਂ ਤੇ ਸ਼ਹਿਰਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਮਨਦੀਪ ਸਿੰਘ ਖਾਲਸਾ ਜੀ ਬਹੁਤ ਵੱਡੀ ਲੀਡ ਨਾਲ ਜਿੱਤੂਗਾ।
ਤੁਸੀਂ ਉਹਨਾਂ ਨਾਲ ਹੀ ਰਹਿੰਦੇ ਜਦੋਂ ਪ੍ਰਚਾਰ ਕਰਨ ਜਾਂਦੇ?
ਦੇਖੋ, ਅਸੀਂ ਉਹਨਾਂ ਨਾਲ ਵੀ ਜਾਂਦੇ ਹਾਂ ਤੇ ਅਲੱਗ ਵੀ ਅਸੀਂ ਆਪਦੇ ਜਾਂਦੇ ਹਾਂ ਮਲੇਰਕੋਟਲਾ ਦੀ ਆਪਣੇ ਤੌਰ ਤੇ ਵੀ ਜਾਂਦੇ ਹਾਂ ਅਸੀਂ ਤੇ ਦੋ ਦੋ, ਚਾਰ ਚਾਰ, ਪੰਜ ਪੰਜ ਬੰਦੇ ਜਾ ਕੇ ਅਸੀਂ ਡੋਰ ਟੂ ਡੋਰ ਕਰਦੇ ਹਾਂ।
ਮਤਲਬ ਆਪਣੇ ਤੌਰ ਤੇ ਵੀ? ਮਤਲਬ ਉਹਨਾਂ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਆਪਣਾ ਵਿਜ਼ਨ ਦੱਸ ਕੇ ਆਉਂਦੇ ਤੁਸੀਂ?
ਹਾਂਜੀ, ਅਸੀਂ ਆਪਣਾ ਰੀਜਨ ਦੱਸਦੇ ਹਾਂ ਵੀ ਆਪਣੇ ਤੇ ਹੁਣ ਤੱਕ ਸਰਕਾਰਾਂ ਨੇ ਜ਼ੁਲਮ ਹੀ ਕੀਤੇ ਨੇ ਤੇ ਅੰਮ੍ਰਿਤਸਰ ਤੇ ਦੇਖੋ ਅਟੈਕ ਕੀਤਾ 1984 ਦੇ ਵਿੱਚ, ਸਾਡੀ ਬਾਬਰੀ ਮਸਜਿਦ ਕਾਂਗਰਸ ਨੇ 1992 ਦੇ ਵਿੱਚ ਸ਼ਹੀਦ ਕੀਤੀ। ਸਭ ਤੋਂ ਵੱਡੀ ਦੇਣ ਮੁਸਲਮਾਨਾਂ ਨੂੰ ਨੁਕਸਾਨ ਕਰਨ ਵਾਲੀ ਕਾਂਗਰਸ ਪਾਰਟੀ ਤੇ ਹਰਿਮੰਦਰ ਸਾਹਿਬ ਨੂੰ ਅਟੈਕ ਕੀਤਾ, ਉਹ ਵੀ ਕਾਂਗਰਸ ਨੇ ਕੀਤਾ ਤੇ ਇਸ ਕਰਕੇ ਇੰਦਰਾ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕੀਤਾ, ਮੁਸਲਮਾਨਾਂ ਦਾ ਵੀ ਕਤਲੇਆਮ ਕੀਤਾ।
ਤੇ ਤੁਸੀਂ ਹੁਣ ਮਤਲਬ ਵਾਰਸ ਪੰਜਾਬ ਦੇ ਜਿਵੇਂ ਤਨੋਂ ਮਨੋਂ ਐਨ ਲੱਗੇ ਹੋਏ ਆ।
ਦੇਖੋ ਜੀ, ਅਸੀਂ ਦਿਲ ਤੋਂ ਲੱਗੇ ਹਾਂ, ਦਿਲ ਸਾਡੇ ਅੰਦਰ ਦਰਦ ਆ ਕਿ ਅੰਮ੍ਰਿਤਪਾਲ ਨੂੰ ਇਹਨਾਂ ਨੇ ਝੂਠਾ NSA ਲਾ ਕੇ ਅੰਦਰ ਸੁੱਟਿਆ, ਉਹਦਾ ਅਸੀਂ ਦਰਦ ਲੈ ਕੇ ਚੱਲੇ ਹਾਂ ਮੁਸਲਮਾਨ ਭਰਾ, ਕਿ ਸਾਨੂੰ ਬਹੁਤ ਵੱਡੀ ਤਕਲੀਫ ਹੁੰਦੀ ਹੈ, ਸਾਡੇ ਦਿਲ ਨੂੰ ਸੱਟ ਵੱਜਦੀ ਹੈ, ਜਦ ਕਿ ਉਹ ਇਨਸਾਨ ਦਾ ਕੋਈ ਕਸੂਰ ਨਹੀਂ ਸੀ ਹੈਗਾ। ਉਹ ਬਿਨਾਂ ਕਸੂਰ ਤੋਂ ਸਿੱਖ ਭਾਈਚਾਰਾ ਦਾ ਨੌਜਵਾਨ ਪੰਜਾਬ ਦੀ ਜੋ ਸੇਵਾ ਕਰਨਾ ਚਾਹੁੰਦਾ ਸੀ ਤੇ ਸੇਵਾ ਕਰ ਰਿਹਾ ਸੀ, ਬਿਨਾਂ MP ਤੋਂ ਹੋਣ ਦੇ ਬਾਵਜੂਦ ਲੱਖਾਂ ਮੁੰਡਿਆਂ ਦੇ ਨਸ਼ੇ ਛੁਡਾ ਚੁੱਕਾ ਸੀ, ਮਾਵਾਂ ਦੇ ਪੁੱਤਾਂ ਨੂੰ ਬਚਾ ਚੁੱਕਾ ਸੀ, ਗੁਰੂ ਦੇ ਲੜ ਲਾ ਚੁੱਕਾ ਸੀ। ਸਾਡੇ ਮੁਸਲਮਾਨ ਭਰਾਵਾਂ ਨੂੰ ਵੀ ਬਹੁਤ ਨੂੰ ਨਸ਼ਾ ਛੁਡਾਇਆ ਸੀ, ਜਿਹਨੂੰ ਅੱਲਾ ਨਾਲ ਜੋੜਿਆ ਸੀ।
ਬਹੁਤ ਬਹੁਤ ਧੰਨਵਾਦ।